ਰਿਕਮੈਂਡਡ ਡੋਜ਼ ਅਲਕੋਹਲ ਦੀ, ਜਿਵੇਂ ਆਪਾਂ ਇੰਟਰਨੈਸ਼ਨਲ ਜਰਨਲਸ ਦੇਖਦੇ ਹਾਂ ਜਾਂ ਇੰਟਰਨਲ ਸਟੱਡੀਜ਼ ਦੇਖਦੇ ਹਾਂ, ਉਹ ਤੇ ਕਹਿੰਦੇ ਕਿ 30 ml ਤੁਸੀਂ ਰੋਜ਼ ਹੀ ਲਓ ਵੈਸੇ 30 ml, ਪਰ 30 ml ਜਿਹੜਾ ਨਾ ਉਹ ਇੰਡੀਆ ਦੇ ਹਿਸਾਬ ਨਾਲ ਇੰਨਾ ਥੋੜਾ ਹੈਗਾ ਤੇ ਕੋਈ ਉਹਨੂੰ ਐਕਸੈਪਟ ਹੀ ਨਹੀਂ ਕਰਦਾ। ਫਿਰ ਉਹਨਾਂ ਨੇ 60 ml ਤੱਕ ਕਹਿ ਦਿੱਤੀ ਕਿ 30 ml ਦੇ ਦੋ ਪੈਗ। ਤੇ ਪਰ ਫਿਰ ਵੈਸੇ ਤੇ ਕੋਈ 60 ml ਤੇ ਨਹੀਂ ਕਰਦਾ, ਪਰ ਜਿਹੜੇ ਸਿਆਣੇ ਲੋਕ ਕਰਦੇ ਨੇ, ਉਹਨੂੰ ਰਿਸਟ੍ਰਿਕਸ਼ਨ ਰੱਖਦੇ ਨੇ, ਉਹ ਉਲਟਾ ਇਹ ਚੰਗੀ ਸਿਹਤ ਦੇ ਵਾਸਤੇ ਹੁੰਦਾ ਹੈ, ਮਤਲਬ ਉਹਨਾਂ ਚੰਗੀ ਸਿਹਤ ਰਹਿੰਦੀ ਹੈ, ਕਿਉਂਕਿ ਇਹ 'ਚ ਹੁੰਦਾ ਤੇ ਟੌਕਸਿਨ ਹੀ ਹੈ ਅਲਕੋਹਲ। ਤੇ ਉਹ ਜਦੋਂ ਕਿਸੇ ਵੀ ਚੀਜ਼ ਦੀ ਆਪਾਂ ਕੋਈ ਟ੍ਰੀਟਮੈਂਟ ਵੀ ਕਰਦੇ ਆ ਨਾ, ਤਾਂ ਉਹ 'ਚ ਥੋੜਾ ਟੌਕਸਿਨ ਵੀ ਹੁੰਦੀ ਆ। ਭਾਵੇਂ ਅਸੀਂ ਕੋਈ ਵੈਕਸੀਨੇਸ਼ਨ ਲੈਂਦੇ ਆ, ਉਹ 'ਚ ਵੀ ਟੌਕਸਿਨ ਹੀ ਹੁੰਦੀਆਂ ਨੇ, ਜਾਂ ਦਵਾਈਆਂ ਨੇ, ਉਹ ਵੀ ਟੌਕਸਿਨ ਹੁੰਦੀਆਂ ਨੇ। ਇਹ ਜਿਹੜਾ ਟੌਕਸਿਨ ਆ, ਉਹਨੂੰ ਸਟਿਮੂਲੇਟ ਕਰਦਾ ਲਿਵਰ ਨੂੰ ਇੰਨੀ ਕੁ ਡੋਜ਼ ਦੇ ਵਿੱਚ। ਤੇ ਜਿਹੜੇ ਲੋਕ ਤੇ ਲੈਂਦੇ ਨੇ, ਆਪਾਂ ਦੇਖਦੇ ਹਾਂ ਕਿ ਅੰਗਰੇਜ਼ਾਂ ਦੇ ਆ, ਕਹਿੰਦੇ ਜੀ ਬੜੇ ਰੰਗ ਲਾਲ ਨੇ, 90 ਸਾਲ ਦਾ ਬਾਬਾ ਉਹ ਰੋਜ਼ ਇੱਕ ਪੈਗ ਲਾਉਂਦਾ, ਉਹ ਇੱਦਾਂ ਹੀ ਹੁੰਦਾ। ਤੋ ਇਸ ਕਰਕੇ ਇਸ ਲਿਮਟ ਨੂੰ ਨਾ ਕ੍ਰਾਸ ਕਰੀਏ ਤੇ ਲਿਵਰ ਵਾਸਤੇ ਵੀ ਚੰਗਾ ਤੇ ਘੁਰਾੜਿਆਂ ਵਾਸਤੇ ਵੀ ਮਤਲਬ ਮੁਫੀਦ ਹੈਗਾ, ਘੁਰਾੜੇ ਨਹੀਂ ਵੱਜਣਗੇ ਇਹਦੇ ਨਾਲ।